ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਦੇ ਵਿੱਚ ਕੁਝ ਵਿਰੋਧੀ ਲੱਗੇ ਹੋਏ ਨੇ ਤੇ ਜਿਸ ਦੇ ਤਹਿਤ ਉੱਥੇ ਹੀ ਹੁਣ ਕਈ ਫੇਕ ਆਈਡੀਆਂ ਬਣਾ ਬਣਾ ਕੇ ਲਗਾਤਾਰ ਭਾਈ ਅੰਮ੍ਰਿਤਪਾਲ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਤੇ ਉੱਥੇ ਹੀ ਸਭ ਤੋਂ ਵੱਡਾ ਨਿਸ਼ਾਨਾ ਉਹਨਾਂ ਦੇ ਵਕੀਲ ਹਰਪਾਲ ਸਿੰਘ ਖਾਰਾ ਤੇ ਇਮਾਨ ਸਿੰਘ ਖਾਰਾ ਨੂੰ ਬਣਾਇਆ ਜਾ ਰਿਹਾ ਹੈ। ਤੇ ਉੱਥੇ ਹੀ ਉਹਨਾਂ ਦੇ ਪਿਤਾ ਤਰਸੇਮ ਸਿੰਘ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਕੁਝ ਅਫਵਾਹਾਂ ਜਿਹੜੀਆਂ ਕਿ ਉਡਾਈਆਂ ਜਾ ਰਹੀਆਂ ਨੇ ਤੇ ਉੱਥੇ ਹੀ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਹਰਪਾਲ ਸਿੰਘ ਖਾਰਾ ਤੇ ਇਮਾਨ ਸਿੰਘ ਖਾਰਾ ਨੂੰ ਬਦਨਾਮ ਕਰਨ ਦੀ ਡੂੰਘੀ ਸਾਜ਼ਿਸ਼ ਰਚੀ ਜਾ ਰਹੀ ਹੈ। ਤੇ ਉੱਥੇ ਉਹਨਾਂ ਨੇ ਸਿੱਧੀ ਚੇਤਾਵਨੀ ਵੀ ਦਿੱਤੀ ਹੈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਪੂਰਾ ਮਾਮਲਾ ਕੀ ਹੈ ਤੇ ਹੋਰ ਕੀ ਕਹਿਣਾ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ ਕਿ ਜਦੋਂ ਤੋਂ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਦਾ ਗਠਨ ਕੀਤਾ ਗਿਆ ਹੈ, ਉਦੋਂ ਤੋਂ ਹੀ ਵਿਰੋਧੀ ਧਿਰਾਂ ਦੇ I T cell ਇਹ ਪਾਰਟੀ ਦੇ ਖਿਲਾਫ ਬਹੁਤ ਵੱਡਾ ਕੂੜ ਪ੍ਰਚਾਰ ਕਰ ਰਹੇ ਆ। ਬਹੁਤ ਗਲਤ ਚਿੱਠੀਆਂ ਪਾਰਟੀ ਦੇ ਨਾਂ ਤੇ ਜਾਰੀ ਕਰਕੇ ਸੰਗਤਾਂ 'ਚ ਗਲਤਫਹਿਮੀ ਪੈਦਾ ਕਰ ਰਹੇ ਆ। ਉਹਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਸਾਡੇ ਲੀਗਲ ਸੈੱਲ ਵੱਲੋਂ ਉਹਦੀ ਲਿਖਤੀ ਸ਼ਿਕਾਇਤ ਵੀ ਕੀਤੀ ਗਈ ਆ ਤੇ ਉਹ 'ਤੇ ਵੀ ਛੇਤੀ ਕਾਰਵਾਈ ਹੋਊਗੀ। ਤੇ ਦੂਸਰਾ, ਅਸੀਂ ਜੋ ਵੀ ਜਾਣਕਾਰੀ ਇਹ ਆਪਣੇ ਆਫੀਸ਼ੀਅਲ ਪੇਜ ਤੋਂ ਦਿੱਤੀ ਜਾਊਗੀ ਉਹ 'ਤੇ ਵਿਸ਼ਵਾਸ ਕੀਤਾ ਜਾਵੇ। ਬਾਕੀ ਸਾਡੇ ਸਮਰਥਕਾਂ ਤੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹਨਾਂ ਤੇ ਨਿੱਜੀ, ਉਹਨਾਂ ਦੇ ਪਰਿਵਾਰਕ ਤੇ ਹਮਲੇ ਕੀਤੇ ਜਾ ਰਹੇ ਆ, ਜੋ ਕਿ ਬਹੁਤ ਨਿੰਦਣਯੋਗ ਆ। ਤੇ ਜਿਵੇਂ ਕਿ ਹਰਪਾਲ ਸਿੰਘ ਖਾਰਾ ਐਡਵੋਕੇਟ, ਅਮਾਨ ਸਿੰਘ ਖਾਰਾ, ਇਹਨਾਂ ਔਰ ਚਮਕੌਰ ਸਿੰਘ ਹੋਣਾ ਤੇ ਹੋਰ ਵੀ ਜਿਹੜੇ ਸਾਡੇ ਪਾਰਟੀ ਦੇ ਸਮਰਥਕ, ਉਹਨਾਂ ਤੇ ਇਹੋ ਜਿਹੇ ਇਲਜ਼ਾਮ ਝੂਠੇ ਲਾਏ ਜਾ ਰਹੇ ਆ, ਜੋ ਕਿ ਬਹੁਤ ਗਲਤ ਆ। ਤੇ ਅਸੀਂ ਸਾਰੀਆਂ ਧਿਰਾਂ ਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਦੇ ਹੋਰ ਮਸਲਿਆਂ ਵਾਸਤੇ ਤੁਸੀਂ ਕੋਈ ਆਪਣਾ ਮੂੰਹ ਖੋਲੋ ਤੇ ਸਰਕਾਰ ਦੇ ਖਿਲਾਫ ਜੋ ਇਹਨਾਂ ਕੁਛ ਨਸ਼ਿਆਂ ਦੇ ਉੱਪਰ ਚੱਲ ਰਿਹਾ ਉਹਨਾਂ ਵਾਸਤੇ ਤੇ ਤੁਹਾਡੀ ਜ਼ੁਬਾਨ ਨਹੀਂ ਖੁੱਲ ਰਹੀ। ਤੇ ਦੂਸਰਾ, ਤੁਸੀਂ ਇੱਕ ਅੰਮ੍ਰਿਤਪਾਲ ਦੇ ਉੱਪਰ ਹੀ ਜਾਂ ਉਹਨਾਂ ਦੇ ਪਰਿਵਾਰ ਜਾਂ ਉਹਨਾਂ ਦੇ ਸਮਰਥਕਾਂ ਉੱਪਰ ਹੀ ਸਾਰਾ ਕੁਝ ਜ਼ੋਰ ਲੱਗਾ ਹੋਇਆ ਹੈ ਤੇ ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਤੇ ਅਸੀਂ ਸੰਗਤਾਂ ਨੂੰ ਕਹਿੰਦੇ ਹਾਂ ਕਿ ਇਹਨਾਂ ਦਾ ਇਹਨਾਂ ਚੀਜ਼ਾਂ ਤੇ ਕੋਈ ਵਿਸ਼ਵਾਸ ਨਾ ਕਰਨ ਤੇ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਨ। ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ ਕਿ ਜਦੋਂ ਤੋਂ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਦਾ ਗਠਨ ਕੀਤਾ ਗਿਆ ਹੈ, ਉਦੋਂ ਤੋਂ ਹੀ ਵਿਰੋਧੀ ਧਿਰਾਂ ਦੇ I T cell ਇਹ ਪਾਰਟੀ ਦੇ ਖਿਲਾਫ ਬਹੁਤ ਵੱਡਾ ਕੂੜ ਪ੍ਰਚਾਰ ਕਰ ਰਹੇ ਆ। ਬਹੁਤ ਗਲਤ ਚਿੱਠੀਆਂ ਪਾਰਟੀ ਦੇ ਨਾਂ ਤੇ ਜਾਰੀ ਕਰਕੇ ਸੰਗਤਾਂ 'ਚ ਗਲਤਫਹਿਮੀ ਪੈਦਾ ਕਰ ਰਹੇ ਆ। ਉਹਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਸਾਡੇ ਲੀਗਲ ਸੈੱਲ ਵੱਲੋਂ ਉਹਦੀ ਲਿਖਤੀ ਸ਼ਿਕਾਇਤ ਵੀ ਕੀਤੀ ਗਈ ਆ ਤੇ ਉਹ 'ਤੇ ਵੀ ਛੇਤੀ ਕਾਰਵਾਈ ਹੋਊਗੀ। ਤੇ ਦੂਸਰਾ, ਅਸੀਂ ਜੋ ਵੀ ਜਾਣਕਾਰੀ ਇਹ ਆਪਣੇ ਆਫੀਸ਼ੀਅਲ ਪੇਜ ਤੋਂ ਦਿੱਤੀ ਜਾਊਗੀ ਉਹ 'ਤੇ ਵਿਸ਼ਵਾਸ ਕੀਤਾ ਜਾਵੇ। ਬਾਕੀ ਸਾਡੇ ਸਮਰਥਕਾਂ ਤੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹਨਾਂ ਤੇ ਨਿੱਜੀ, ਉਹਨਾਂ ਦੇ ਪਰਿਵਾਰਕ ਤੇ ਹਮਲੇ ਕੀਤੇ ਜਾ ਰਹੇ ਆ, ਜੋ ਕਿ ਬਹੁਤ ਨਿੰਦਣਯੋਗ ਆ। ਤੇ ਜਿਵੇਂ ਕਿ ਹਰਪਾਲ ਸਿੰਘ ਖਾਰਾ, ਐਡਵੋਕੇਟ ਅਮਾਨ ਸਿੰਘ ਖਾਰਾ, ਇਹਨਾਂ ਔਰ ਚਮਕੌਰ ਸਿੰਘ ਹੋਣਾ ਤੇ ਹੋਰ ਵੀ ਜਿਹੜੇ ਸਾਡੇ ਪਾਰਟੀ ਦੇ ਸਮਰਥਕ ਉਹਨਾਂ ਤੇ ਇਹੋ ਜਿਹੇ ਇਲਜ਼ਾਮ ਝੂਠੇ ਲਾਏ ਜਾ ਰਹੇ ਆ, ਜੋ ਕਿ ਬਹੁਤ ਗਲਤ ਆ। ਤੇ ਅਸੀਂ ਸਾਰੀਆਂ ਧਿਰਾਂ ਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਦੇ ਹੋਰ ਮਸਲਿਆਂ ਵਾਸਤੇ ਤੁਸੀਂ ਕੋਈ ਆਪਣਾ ਮੂੰਹ ਖੋਲੋ ਤੇ ਸਰਕਾਰ ਦੇ ਖਿਲਾਫ ਜੋ ਇਹਨਾਂ ਕੁਛ ਨਸ਼ਿਆਂ ਦੇ ਉੱਪਰ ਚੱਲ ਰਿਹਾ ਉਹਨਾਂ ਵਾਸਤੇ ਤੇ ਤੁਹਾਡੀ ਜ਼ੁਬਾਨ ਨਹੀਂ ਖੁੱਲ ਰਹੀ। ਤੇ ਦੂਸਰਾ, ਤੁਸੀਂ ਇੱਕ ਅੰਮ੍ਰਿਤਪਾਲ ਦੇ ਉੱਪਰ ਹੀ ਜਾਂ ਉਹਨਾਂ ਦੇ ਪਰਿਵਾਰ ਜਾਂ ਉਹਨਾਂ ਦੇ ਸਮਰਥਕਾਂ ਉੱਪਰ ਹੀ ਸਾਰਾ ਕੁਝ ਜ਼ੋਰ ਲੱਗਾ ਹੋਇਆ ਹੈ, ਤੇ ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਤੇ ਅਸੀਂ ਸੰਗਤਾਂ ਨੂੰ ਕਹਿੰਦੇ ਹਾਂ ਕਿ ਇਹਨਾਂ ਦਾ ਇਹਨਾਂ ਚੀਜ਼ਾਂ ਤੇ ਕੋਈ ਵਿਸ਼ਵਾਸ ਨਾ ਕਰਨ ਤੇ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਨ। ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ ਕਿ ਜਦੋਂ ਤੋਂ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਦਾ ਗਠਨ ਕੀਤਾ ਗਿਆ ਹੈ, ਉਦੋਂ ਤੋਂ ਹੀ ਵਿਰੋਧੀ ਧਿਰਾਂ ਦੇ I T cell ਇਹ ਪਾਰਟੀ ਦੇ ਖਿਲਾਫ ਬਹੁਤ ਵੱਡਾ ਕੂੜ ਪ੍ਰਚਾਰ ਕਰ ਰਹੇ ਆ, ਬਹੁਤ ਗਲਤ ਚਿੱਠੀਆਂ ਪਾਰਟੀ ਦੇ ਨਾਂ ਤੇ ਜਾਰੀ ਕਰਕੇ ਸੰਗਤਾਂ 'ਚ ਗਲਤਫਹਿਮੀ ਪੈਦਾ ਕਰ ਰਹੇ ਆ। ਉਹਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਸਾਡੇ ਲੀਗਲ ਸੈੱਲ ਵੱਲੋਂ ਉਹਦੀ ਲਿਖਤੀ ਸ਼ਿਕਾਇਤ ਵੀ ਕੀਤੀ ਗਈ ਆ ਤੇ ਉਹ 'ਤੇ ਵੀ ਛੇਤੀ ਕਾਰਵਾਈ ਹੋਊਗੀ। ਤੇ ਦੂਸਰਾ, ਅਸੀਂ ਜੋ ਵੀ ਜਾਣਕਾਰੀ ਇਹ ਆਪਣੇ ਆਫੀਸ਼ੀਅਲ ਪੇਜ ਤੋਂ ਦਿੱਤੀ ਜਾਊਗੀ ਉਹ 'ਤੇ ਵਿਸ਼ਵਾਸ ਕੀਤਾ ਜਾਵੇ। ਬਾਕੀ ਸਾਡੇ ਸਮਰਥਕਾਂ ਤੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹਨਾਂ ਤੇ ਨਿੱਜੀ, ਉਹਨਾਂ ਦੇ ਪਰਿਵਾਰਕ ਤੇ ਹਮਲੇ ਕੀਤੇ ਜਾ ਰਹੇ ਆ, ਜੋ ਕਿ ਬਹੁਤ ਨਿੰਦਣਯੋਗ ਆ। ਤੇ ਜਿਵੇਂ ਕਿ ਹਰਪਾਲ ਸਿੰਘ ਖਾਰਾ, ਐਡਵੋਕੇਟ ਅਮਾਨ ਸਿੰਘ ਖਾਰਾ, ਇਹਨਾਂ ਔਰ ਚਮਕੌਰ ਸਿੰਘ ਹੋਣਾ ਤੇ ਹੋਰ ਵੀ ਜਿਹੜੇ ਸਾਡੇ ਪਾਰਟੀ ਦੇ ਸਮਰਥਕ ਉਹਨਾਂ ਤੇ ਇਹੋ ਜਿਹੇ ਇਲਜ਼ਾਮ ਝੂਠੇ ਲਾਏ ਜਾ ਰਹੇ ਆ, ਜੋ ਕਿ ਬਹੁਤ ਗਲਤ ਆ। ਤੇ ਅਸੀਂ ਸਾਰੀਆਂ ਧਿਰਾਂ ਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਦੇ ਹੋਰ ਮਸਲਿਆਂ ਵਾਸਤੇ ਤੁਸੀਂ ਕੋਈ ਆਪਣਾ ਮੂੰਹ ਖੋਲੋ ਤੇ ਸਰਕਾਰ ਦੇ ਖਿਲਾਫ ਜੋ ਇਹਨਾਂ ਕੁਛ ਨਸ਼ਿਆਂ ਦੇ ਉੱਪਰ ਚੱਲ ਰਿਹਾ ਉਹਨਾਂ ਵਾਸਤੇ ਤੇ ਤੁਹਾਡੀ ਜ਼ੁਬਾਨ ਨਹੀਂ ਖੁੱਲ ਰਹੀ। ਤੇ ਦੂਸਰਾ, ਤੁਸੀਂ ਇੱਕ ਅੰਮ੍ਰਿਤਪਾਲ ਦੇ ਉੱਪਰ ਹੀ ਜਾਂ ਉਹਨਾਂ ਦੇ ਪਰਿਵਾਰ ਜਾਂ ਉਹਨਾਂ ਦੇ ਸਮਰਥਕਾਂ ਉੱਪਰ ਹੀ ਸਾਰਾ ਕੁਝ ਜ਼ੋਰ ਲੱਗਾ ਹੋਇਆ ਹੈ, ਤੇ ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਤੇ ਅਸੀਂ ਸੰਗਤਾਂ ਨੂੰ ਕਹਿੰਦੇ ਹਾਂ ਕਿ ਇਹਨਾਂ ਦਾ ਇਹਨਾਂ ਚੀਜ਼ਾਂ ਤੇ ਕੋਈ ਵਿਸ਼ਵਾਸ ਨਾ ਕਰਨ ਤੇ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਨ। ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ ਕਿ ਜਦੋਂ ਤੋਂ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਅਕਾਲੀ ਦਲ ਵਾਰਸ ਪੰਜਾਬ ਪਾਰਟੀ ਦਾ ਗਠਨ ਕੀਤਾ ਗਿਆ ਹੈ, ਉਦੋਂ ਤੋਂ ਹੀ ਵਿਰੋਧੀ ਧਿਰਾਂ ਦੇ I T cell ਇਹ ਪਾਰਟੀ ਦੇ ਖਿਲਾਫ ਬਹੁਤ ਵੱਡਾ ਕੂੜ ਪ੍ਰਚਾਰ ਕਰ ਰਹੇ ਆ, ਬਹੁਤ ਗਲਤ ਚਿੱਠੀਆਂ ਪਾਰਟੀ ਦੇ ਨਾਂ ਤੇ ਜਾਰੀ ਕਰਕੇ ਸੰਗਤਾਂ 'ਚ ਗਲਤਫਹਿਮੀ ਪੈਦਾ ਕਰ ਰਹੇ ਆ। ਉਹਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਸਾਡੇ ਲੀਗਲ ਸੈੱਲ ਵੱਲੋਂ ਉਹਦੀ ਲਿਖਤੀ ਸ਼ਿਕਾਇਤ ਵੀ ਕੀਤੀ ਗਈ ਆ ਤੇ ਉਹ 'ਤੇ ਵੀ ਛੇਤੀ ਕਾਰਵਾਈ ਹੋਊਗੀ। ਤੇ ਦੂਸਰਾ, ਅਸੀਂ ਜੋ ਵੀ ਜਾਣਕਾਰੀ ਇਹ ਆਪਣੇ ਆਫੀਸ਼ੀਅਲ ਪੇਜ ਤੋਂ ਦਿੱਤੀ ਜਾਊਗੀ, ਉਹ 'ਤੇ ਵਿਸ਼ਵਾਸ ਕੀਤਾ ਜਾਵੇ। ਬਾਕੀ ਸਾਡੇ ਸਮਰਥਕਾਂ ਤੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਹਨਾਂ ਤੇ ਨਿੱਜੀ, ਉਹਨਾਂ ਦੇ ਪਰਿਵਾਰਕ ਤੇ ਹਮਲੇ ਕੀਤੇ ਜਾ ਰਹੇ ਆ, ਜੋ ਕਿ ਬਹੁਤ ਨਿੰਦਣਯੋਗ ਆ। ਤੇ ਜਿਵੇਂ ਕਿ ਹਰਪਾਲ ਸਿੰਘ ਖਾਰਾ, ਐਡਵੋਕੇਟ ਅਮਾਨ ਸਿੰਘ ਖਾਰਾ, ਇਹਨਾਂ ਔਰ ਚਮਕੌਰ ਸਿੰਘ ਹੋਣਾ ਤੇ ਹੋਰ ਵੀ ਜਿਹੜੇ ਸਾਡੇ ਪਾਰਟੀ ਦੇ ਸਮਰਥਕ, ਉਹਨਾਂ ਤੇ ਇਹੋ ਜਿਹੇ ਇਲਜ਼ਾਮ ਝੂਠੇ ਲਾਏ ਜਾ ਰਹੇ ਆ, ਜੋ ਕਿ ਬਹੁਤ ਗਲਤ ਆ। ਤੇ ਅਸੀਂ ਸਾਰੀਆਂ ਧਿਰਾਂ ਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਦੇ ਹੋਰ ਮਸਲਿਆਂ ਵਾਸਤੇ ਤੁਸੀਂ ਕੋਈ ਆਪਣਾ ਮੂੰਹ ਖੋਲੋ ਤੇ ਸਰਕਾਰ ਦੇ ਖਿਲਾਫ ਜੋ ਇਹਨਾਂ ਕੁਝ ਨਸ਼ਿਆਂ ਦੇ ਉੱਪਰ ਚੱਲ ਰਿਹਾ, ਉਹਨਾਂ ਵਾਸਤੇ ਤੇ ਤੁਹਾਡੀ ਜ਼ੁਬਾਨ ਨਹੀਂ ਖੁੱਲ ਰਹੀ। ਤੇ ਦੂਸਰਾ, ਤੁਸੀਂ ਇੱਕ ਅੰਮ੍ਰਿਤਪਾਲ ਦੇ ਉੱਪਰ ਹੀ ਜਾਂ ਉਹਨਾਂ ਦੇ ਪਰਿਵਾਰ ਜਾਂ ਉਹਨਾਂ ਦੇ ਸਮਰਥਕਾਂ ਉੱਪਰ ਹੀ ਸਾਰਾ ਕੁਝ ਜ਼ੋਰ ਲੱਗਾ ਹੋਇਆ ਹੈ, ਤੇ ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਤੇ ਅਸੀਂ ਸੰਗਤਾਂ ਨੂੰ ਕਹਿੰਦੇ ਹਾਂ ਕਿ ਇਹਨਾਂ ਦਾ ਇਹਨਾਂ ਚੀਜ਼ਾਂ ਤੇ ਕੋਈ ਵਿਸ਼ਵਾਸ ਨਾ ਕਰਨ ਤੇ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਨ।